ਜਦੋਂ ਕੋਈ ਰਿਸ਼ਵਤਖੋਰ ਅਫਸਰ ਮੁਲਾਜ਼ਮ ਕਾਬੂ ਕੀਤਾ ਜਾਂਦਾ ਤੇ ਉਸ ਦੇ ਪਿੱਛੇ ਕਈ ਕਹਾਣੀਆਂ ਜੁੜੀਆਂ ਹੁੰਦੀਆਂ ਨੇ। ਇੱਕ ਅਜਿਹਾ ਸਹਾਇਕ ਸਬ ਇੰਸਪੈਕਟਰ ਜਿਸ ਦਾ ਕਾਰਨਾਮਾ ਐਸਾ ਸੀ ਕਿ ਉਸ ਨੂੰ ਫਿਰ ਵਿਜੀਲੈਂਸ ਕੋਲ ਕਾਬੂ ਕਰ ਲਿਆ ਗਿਆ। ਵਿਜੀਲੈਂਸ ਕੋਲ ਸ਼ਿਕਾਇਤ ਜਦੋਂ ਪੁੱਜਦੀ ਹੈ, ਮੁੱਢਲੀ ਜਾਂਚ ਪੜਤਾਲ ਹੋਈ ਤੇ ਪਤਾ ਲੱਗਦਾ ਹੈ ਕਿ ਹਨੀ ਟਰੈਪ ਵੀ ਚਲਾਉਂਦਾ ਚਲਾਉਂਦਾ ਉਹ ਕਿਵੇਂ ਰਿਸ਼ਵਤ ਦੇ ਪੈਸੇ ਇਕੱਠੇ ਕਰਦਾ ਸੀ, ਔਰ ਜਿਹੜਾ ਇਸ ਵਾਰੀ ਕਾਬੂ ਆਇਆ ਉਹਦੀ ਤਾਂ ਜਿਹੜੀ ਰਕਮ ਹੈ ਉਹ ਵੀ ਬੜੀ ਨਗੂਣੀ ਕਹਿ ਸਕਦੇ ਹਾਂ ਕਿ ਬੜੀ ਛੋਟੀ, ਔਰ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਿਹੜੇ ਬੇਈਮਾਨ ਅਫਸਰ ਹੋ ਜਾਂਦੇ ਨੇ, ਰਿਸ਼ਵਤਖੋਰ ਹੋ ਜਾਂਦੇ ਨੇ, ਉਹ ਛੋਟੀ ਰਕਮ ਤੋਂ ਲੈ ਕੇ ਵੱਡੀ ਰਕਮ ਤੱਕ ਜਿੱਥੇ ਤੱਕ ਮਾਰ ਵੱਜਦੀ ਹੈ, ਮੌਕਾ ਦੇਖ ਕੇ ਉਹ ਮਾਰ ਮਾਰਦੇ ਨੇ। ਤੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਹੋਇਆ ਰੰਗੇ ਹੱਥੀ ਇਹ ਏਐਸਆਈ ਕਾਬੂ ਆਇਆ। ਵਿਜੀਲੈਂਸ ਨੇ ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਔਰ ਇੱਥੋਂ ਤੱਕ ਇਕੱਲਾ ਹਨੀ ਟਰੈਪ ਚਲਾਉਣ ਵਾਲਾ ਮਸਲਾ ਹੀ ਨਹੀਂ, ਇੱਥੋਂ ਤੱਕ ਕਿ ਇੱਕ ਐਨਡੀਪੀਐਸ ਦੇ ਕੇਸ ਵਿੱਚ ਜਿਹੜਾ ਕਿ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਉੱਤੇ ਜ਼ਿਆਦਾਤਰ ਉਹ ਐਕਟ ਲਗਾਇਆ ਜਾਂਦਾ ਹੈ, ਔਰ ਉਸ ਦੇ ਵਿੱਚੋਂ ਵੀ ਬਚਾਉਣ ਦੀ ਖਾਤਰ ਕਿਸੇ ਤੋਂ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਦੀ ਮੰਗ ਕਰ ਰਿਹਾ ਸੀ। ਸ਼ਿਕਾਇਤ ਦੇ ਵਿੱਚ ਹੋਰ ਕੀ ਕੀ ਦਰਜ ਹੈ ਉਸ ਦੇ ਬਾਰੇ ਵੇਰਵੇ ਸਾਂਝੇ ਕਰ ਦਿੰਦੇ ਹਾਂ। ਵਿਜੀਲੈਂਸ ਬਿਊਰੋ ਨੇ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਸਹਾਇਕ ਸਬ ਇੰਸਪੈਕਟਰ ਕਾਬੂ ਕੀਤਾ ਹੈ, ਉਹ ਵੀ ਰੰਗੇ ਹੱਥੀਂ ਫੜਿਆ। ਹਨੀ ਟਰੈਪ ਨੈਟਵਰਕ ਚਲਾ ਰਿਹਾ ਸੀ ਦੋਸ਼ੀ ਪੁਲਿਸ ਮੁਲਾਜ਼ਮ। punjab vigilance bureau ਨੇ ਅੱਗੇ ਵੀ ਦੱਸਿਆ ਕਿ ਤਰਨਤਾਰਨ ਪੁਲਿਸ ਦੇ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਵਿਖੇ ਤਾਇਨਾਤ ਸਹਾਇਕ ਸਬ ਇੰਸਪੈਕਟਰ ਯਾਨੀ ਕਿ ਏਐਸਆਈ ਰਾਜਕੁਮਾਰ ਨੂੰ ਪੰਜ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਵਿਜੀਲੈਂਸ ਬਿਊਰੋ ਦੇ ਅਨੁਸਾਰ ਜਾਣਕਾਰੀ ਇਹ ਵੀ ਹੈ ਕਿ ਗ੍ਰਿਫਤਾਰੀ ਤਰਨਤਾਰਨ ਜ਼ਿਲ੍ਹੇ ਦੇ ਮੁਰਾਦਪੁਰ ਦੇ ਵਸਨੀਕ ਰਾਜਕਰਨ ਦੀ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਇਹ ਵੀ ਵਿਜੀਲੈਂਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਦੋਸ਼ ਲਾਇਆ ਸੀ ਕਿ ਇਹ ਏਐਸਆਈ ਨੇ ਉਸ ਦਾ ਮੋਬਾਈਲ ਫੋਨ ਵਾਪਸ ਕਰਨ ਅਤੇ ਸ਼ਿਕਾਇਤਕਰਤਾ ਦੇ ਨਜ਼ਦੀਕੀ ਸਾਥੀ ਨੂੰ ਫਰਜ਼ੀ ਝੂਠੇ ਐਨਡੀਪੀਐਸ ਕੇਸ ਤੋਂ ਬਚਾਉਣ ਦੇ ਬਦਲੇ ਤੀਹ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ। ਝੂਠਾ ਇੱਕ ਤਾਂ ਫਰਜ਼ੀ ਜਿਹੜਾ ਐਨਡੀਪੀਐਸ ਐਕਟ, ਹਾਲਾਂਕਿ ਤਰਨਤਾਰਨ ਦੇ ਵਿੱਚ ਅਜਿਹੇ ਕਈ ਮਾਮਲੇ ਨੇ, ਪੂਰੇ ਪੰਜਾਬ ਭਰ ਦੇ ਵਿੱਚ ਵੀ ਜੇਕਰ ਪੜਤਾਲ ਹੁੰਦੀ ਹੈ ਤਾਂ ਕਈ ਐਸੇ ਮਾਮਲੇ ਨਿਕਲਣਗੇ ਜਿਸ ਦੇ ਵਿੱਚ ਪੁਲਿਸ ਕਿਸੇ ਨਾ ਕਿਸੇ ਫਰਜ਼ੀ ਝੂਠੇ ਐਨਡੀਪੀਐਸ ਐਕਟ ਦੇ ਵਿੱਚ ਨਾਮ ਪਾਉਣ ਜਾਂ ਨਾਮ ਕਢਾਉਣ ਦੇ ਕਰਕੇ ਵੀ ਰਿਸ਼ਵਤ ਮੰਗਦੀ ਰਹੀ ਹੈ। ਇਹ ਜਦੋਂ ਪੜਤਾਲ ਪੰਜਾਬ ਪੱਧਰ ਤੇ ਹੋਵੇਗੀ ਤੇ ਕਈ ਕੇਸ ਸਾਹਮਣੇ ਆ ਸਕਦੇ ਨੇ, ਇਕੱਲਾ ਏਐਸਆਈ ਤੱਕ ਦਾ ਨਹੀਂ, ਇੱਥੋਂ ਤੱਕ ਕਿ ਐਸਐਸਪੀ ਰੈਂਕ ਤੱਕ ਦੇ ਅਧਿਕਾਰੀ ਵੀ ਇਸ ਵਿੱਚ ਸ਼ਾਮਲ ਹੋ ਸਕਦੇ ਨੇ ਜੇਕਰ ਪੂਰੀ ਜਾਂਚ ਪੜਤਾਲ ਹੋਵੇ, ਕਿਉਂਕਿ ਆਮ ਤੌਰ ਦੇ ਉੱਤੇ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਉੱਤੇ ਝੂਠੇ ਕੇਸ ਪਾ ਦਿੱਤੇ ਜਾਂਦੇ ਨੇ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਹੀ ਇੱਕ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਵੀ ਇੱਕ ਸਬ ਇੰਸਪੈਕਟਰ ਤੇ ਹੋਰ ਦੋ ਜਿਹੜੇ ਏਐਸਆਈ ਸਨ ਤੇ ਹੋਰ ਜਿਹੜੇ ਮੁਲਾਜ਼ਮ ਸੀ, ਰਾਹ ਰੋਕਣ ਦੇ ਕਰਕੇ ਕਿ ਰਾਹ ਛੋਟਾ ਸੀ, ਭੀੜਾ ਸੀ, ਨਹੀਂ ਰਾਹ ਦਿੱਤਾ ਗਿਆ ਉਸ ਦੇ ਵੱਲੋਂ, ਤਾਂ ਉਸ ਮੁੰਡੇ ਦੇ ਉੱਤੇ ਵੀ ਜਿਹੜਾ ਝੂਠਾ ਐਨਡੀਪੀਐਸ ਦਾ ਕੇਸ ਦਰਜ ਕਰ ਦਿੱਤਾ ਗਿਆ। ਹੈਰਾਨੀ ਤਾਂ ਇਹ ਗੱਲ ਦੀ ਹੋਈ ਕਿ ਉਸ ਦੇ ਵਿੱਚ ਜਿਹੜੀਆਂ ਗੋਲੀਆਂ ਪਾਈਆਂ ਗਈਆਂ ਉਹ ਪੈਰਾਸੀਟਾਮੋਲ ਦੀਆਂ ਨਿਕਲੀਆਂ। ਐਫਐਸਐਲ ਦੀ ਰਿਪੋਰਟ ਦੇ ਵਿੱਚ ਸਾਹਮਣੇ ਆ ਗਿਆ ਕਿ ਉਹ ਤਾਂ ਨਾਰਕੋਟਿਕਸ ਦੇ ਅੰਦਰ ਆਉਂਦਾ ਹੀ ਨਹੀਂ, ਉਹ ਐਨਡੀਪੀਐਸ ਦੇ ਐਕਟ ਦੇ ਅੰਦਰ ਆਉਂਦੀਆਂ ਹੀ ਨਹੀਂ ਗੋਲੀਆਂ ਜਿਹੜੀਆਂ ਝੂਠੀਆਂ ਪਾਈਆਂ ਗਈਆਂ, ਬਰਾਮਦ ਕੀਤੀਆਂ ਕਿ ਉਸ ਕੋਲੋਂ ਦੱਸੀਆਂ ਗਈਆਂ। ਔਰ ਐਸਐਸਪੀ ਕਪੂਰਥਲਾ ਨੇ ਹਾਈ ਕੋਰਟ 'ਚ ਬਕਾਇਦਾ ਬਿਆਨ ਦਿੱਤਾ ਹੈ ਕਿ ਉਸ ਨੂੰ ਉਸ ਕੇਸ ਦੇ ਵਿੱਚੋਂ ਅਸੀਂ ਉਸ ਕੇਸ ਨੂੰ ਰੱਦ ਕਰ ਰਹੇ ਹਾਂ, ਉਸ ਦੇ ਵਿੱਚੋਂ ਇੱਕ ਤਰ੍ਹਾਂ ਦੇ ਨਾਲ ਉਸ ਮੁੰਡੇ ਨੂੰ ਫਿਰ ਬਰੀ ਕਰ ਦਿੱਤਾ ਗਿਆ। ਇਸ ਤਰ੍ਹਾਂ ਦੇ ਕਈ ਹੋਰ ਮਾਮਲੇ ਨੇ, ਪਰ ਜਿੱਥੋਂ ਤੱਕ ਰਹੀ ਗੱਲ ਇਸ ਏਐਸਆਈ ਦੀ, ਇਸ ਨੇ ਸ਼ਿਕਾਇਤਕਰਤਾ ਨੇ ਦੱਸਿਆ ਕਿ ਐਨਡੀਪੀਐਸ ਦੇ ਕੇਸ 'ਚ ਬਚਾਉਣ ਤੋਂ ਵੀ ਬਦਲੇ ਵੀ ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਮੰਗੀ ਗਈ। ਇਸ ਸ਼ਿਕਾਇਤ ਦੀ ਮੁੱਢਲੀ ਪੜਤਾਲ ਹੁੰਦੀ ਹੈ। ਵਿਜੀਲੈਂਸ ਬਿਊਰੋ ਦੀ ਟੀਮ ਨੇ ਇੱਕ ਟਰੈਪ ਲਗਾਇਆ। ਉਕਤ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਵਿੱਚ ਸ਼ਿਕਾਇਤਕਰਤਾ ਤੋਂ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ। ਜਾਂਚ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਕਤ ਪੁਲਿਸ ਮੁਲਾਜ਼ਮ ਹਨੀ ਟਰੈਪ ਨੈਟਵਰਕ ਦਾ ਵੀ ਹਿੱਸਾ ਸੀ, ਜਿਸ ਵਿੱਚ ਔਰਤਾਂ ਸਮੇਤ ਹੋਰ ਪੁਲਿਸ ਅਧਿਕਾਰੀ ਤੇ ਨਿੱਜੀ ਵਿਅਕਤੀ ਵੀ ਸ਼ਾਮਲ ਸਨ। ਇਹ ਦੋਸ਼ੀ ਆਪਣੀਆਂ ਸਾਥੀ ਔਰਤਾਂ ਦੀ ਮਿਲੀ ਭੁਗਤ ਰਾਹੀਂ ਅਣਪਛਾਤੇ ਵਿਅਕਤੀਆਂ ਨੂੰ ਜਿਹੜਾ ਹੈ ਲਾਲਚ ਦੇ ਵਿੱਚ ਲਿਆ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਟਰੈਪ ਵਿੱਚ ਲੈ ਕੇ ਹੋਟਲਾਂ ਵਿੱਚ ਲਿਜਾਣ ਲਈ ਮਜਬੂਰ ਕਰਦਾ ਸੀ। ਬਾਅਦ ਵਿੱਚ ਖੁਦ ਹੀ ਆਪਣੇ ਹੋਰ ਪੁਲਿਸ ਮੁਲਾਜ਼ਮਾਂ ਨਾਲ ਮੌਕੇ ਤੇ ਪਹੁੰਚ ਕੇ ਪੀੜਤਾਂ ਨੂੰ ਬਲੈਕਮੇਲ ਕਰਕੇ ਮੋਟੀਆਂ ਰਕਮਾਂ ਵਸੂਲਦਾ ਸੀ। ਇਹ ਵੀ ਪੜਤਾਲ ਦੇ ਵਿੱਚ ਸਾਹਮਣੇ ਆਇਆ। ਇਸ ਸੰਬੰਧੀ ਵਿਜੀਲੈਂਸ ਬਿਊਰੋ ਦੇ ਥਾਣਾ ਰੇਂਜ ਅੰਮ੍ਰਿਤਸਰ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮਾਮਲਾ ਦਰਜ ਕੀਤਾ ਗਿਆ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਭਲਕੇ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ ਤੇ ਮਾਮਲੇ ਦੀ ਅਗਲੇਰੀ ਜਾਂਚ ਜਾਰੀ ਰਹੇਗੀ। ਅੰਮ੍ਰਿਤਸਰ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਹੁਣ ਇਸ ਤਰ੍ਹਾਂ ਦੇ ਹੋਰ ਕਿੰਨੇ ਹੀ ਮੁਲਾਜ਼ਮ ਹੋਣਗੇ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਵਿੱਚ, ਜਿਹੜੇ ਹਨੀ ਟਰੈਪ ਲਗਾ ਕੇ ਆਪ ਹੀ ਪਹਿਲਾਂ ਕੁਝ ਔਰਤਾਂ ਨਾਲ ਮਿਲ ਕੇ, ਕੁੜੀਆਂ ਨਾਲ ਮਿਲ ਕੇ ਮੁੰਡਿਆਂ ਨੂੰ, ਆਦਮੀਆਂ ਨੂੰ, ਬੰਦਿਆਂ ਨੂੰ ਫਸਾਉਂਦੇ ਨੇ, ਫਿਰ ਹੋਟਲਾਂ 'ਚ ਬੁਲਾਉਂਦੇ ਨੇ, ਫਿਰ ਉਸੇ ਦੇ ਵਿੱਚੋਂ ਫਿਰ ਰੇਡ ਮਾਰ ਲਈ ਜਾਂਦੀ ਹੈ ਪੂਰਾ ਪ੍ਰੀ ਪਲਾਨ ਤਰੀਕੇ ਦੇ ਨਾਲ। ਹਨੀ ਟਰੈਪ ਦੇ ਅਜਿਹੇ ਕੇਸ ਦੇ ਵਿੱਚ ਵੀ ਇਸ ਦੀ ਸ਼ਮੂਲੀਅਤ ਪਾਈ ਗਈ ਹੈ। ਇਹ ਵਿਜੀਲੈਂਸ ਦੀ ਜਾਂਚ ਪੜਤਾਲ ਹੀ ਦੱਸ ਰਹੀ ਹੈ। ਤਾਂ ਇਹ ਜਾਂਚ ਪੜਤਾਲ ਦੇ ਵਿੱਚੋਂ ਹੋਰ ਕਿੱਥੇ-ਕਿੱਥੇ ਤਾਰਾਂ ਜੁੜਦੀਆਂ ਨੇ, ਹੋਰ ਕਿਹੜੇ-ਕਿਹੜੇ ਪੁਲਿਸ ਮੁਲਾਜ਼ਮ ਅਜਿਹੇ ਕੇਸਾਂ 'ਚ ਇਨਵੋਲਵ ਨੇ, ਉਹਨਾਂ ਦੀ ਮਿਲੀ ਭੁਗਤ ਹੈ, ਉਹਨਾਂ ਦਾ ਕਦੋਂ ਕਾਬੂ ਕੀਤਾ ਜਾਏਗਾ, ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਪਰ ਇਸ ਥਾਣੇਦਾਰ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ, ਗ੍ਰਿਫਤਾਰ ਕੀਤਾ ਗਿਆ ਤੇ ਦੇਖਦੇ ਹਾਂ ਇਸ ਤੋਂ ਜਦੋਂ ਪੁੱਛਗਿੱਛ ਹੋਣੀ ਹੈ ਤੇ ਆਪਣੇ ਮੂੰਹੋਂ ਕੀ ਕੀ ਕਬੂਲਦਾ ਹੈ ਕਿ ਇਸ ਨੇ ਪਹਿਲਾਂ ਵੀ ਕਿੰਨੇ ਅਜਿਹੀਆਂ ਰਿਸ਼ਵਤ ਦੇ ਪੈਸੇ ਨਾਲ ਕਾਲੀ ਕਮਾਈ ਕੀਤੀ ਹੈ ਔਰ ਇਸ ਦੇ ਬੈਂਕ ਖਾਤੇ ਵੀ ਚੈੱਕ ਕੀਤੇ ਜਾਣ ਤੇ ਉਸ ਤੋਂ ਵੀ ਪਤਾ ਲੱਗ ਜਾਵੇਗਾ ਕਿ ਇਸ ਦੀ ਤਨਖਾਹ ਦੇ ਮੁਤਾਬਕ, ਆਮਦਨ ਦੇ ਸਰੋਤਾਂ ਦੇ ਮੁਤਾਬਕ ਕਿੰਨੀ ਜਾਇਦਾਦ ਹੈ, ਕਿੰਨਾ ਪੈਸਾ ਔਰ ਵੈਸੇ ਖਾਤੇ ਵਿੱਚ ਕੀ ਬੋਲਦਾ। ਇਹ ਸਾਰੀਆਂ ਗੱਲਾਂ ਜਾਂਚ ਪੜਤਾਲ ਦੇ ਵਿੱਚ ਹੀ ਪਤਾ ਲੱਗਣਗੀਆਂ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਤੇ ਤੁਸੀਂ ਬਣੇ ਰਹੋ A B C Punjab ਦੇ ਨਾਲ।